ਤਾਇਆ, ਜਿਵੇਂ ਹੁਣ ਮੈਂ ਪੁਰਾਣੇ ਬਜ਼ੁਰਗ ਕਈ ਦੇਖਦਾ, ਉਹ ਨਾ ਜਿਵੇਂ ਵੀ ਸ਼ੀਸ਼ੇ ਨੂੰ ਨਹੀਂ ਵਰਤਦੇ, ਵੀ ਸ਼ੀਸ਼ੇ ਨੂੰ ਦੇਖਦੇ ਨਹੀਂ, ਬਿਨਾਂ ਵੀ ਆਪਦੇ ਅੰਦਾਜ਼ੇ ਨਾਲ ਹੀ ਪੱਗ ਜਾਂ ਪਰਨਾ ਵੀ ਐਂ ਹੀ ਬੰਨ੍ਹ ਲੈਂਦੇ ਖੜੇ ਖੜੇ ਹੀ।
ਹੈਂ? ਹੂੰ ਹੂੰ ਓਏ ਸ਼ੇਰਾ, ਮੇਰੀ ਗੱਲ ਸੁਣ।
ਹਾਂਜੀ।
ਇਹ ਤਨ ਵੀ ਆਪਣਾ ਹੀ ਹੈ, ਇਹ ਮੂੰਹ ਵੀ ਆਪਣਾ ਹੀ, ਇਹ ਜਿਹੜਾ ਪਰਨਾ ਲੀੜਾ ਲੱਪਾ ਆਪਾਂ ਉੱਤੇ ਪਾਉਂਦੇ ਆ, ਇਹ ਵੀ ਆਪਣਾ ਹੀ ਆ।
ਹਾਂਜੀ। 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 ਹਾਂਜੀ ਹਾਂਜੀ।
ਆਪਾਂ ਵਿਖਾਣਾ ਕਿੰਨੂੰ ਹੈ?
ਹਾਂ, ਇਹ ਤੇ ਹੈ ਜੀ।
ਆਪਾਂ ਟੌਰ ਕੱਢ ਕੇ ਵਿਖਾਣੀ ਕਿੰਨੂੰ ਹੈ?
ਹੂੰ।
ਇੱਥੇ ਤੇ ਹਿਸਾਬ ਲਾਲਾ ਨਾਲ ਰਹਿੰਦੇ ਬੰਦੇ ਦਗਾ ਕਮਾ ਜਾਂਦੇ ਨੇ, ਫਿਰ ਸ਼ੀਸ਼ਿਆਂ ਦੇ ਵਿੱਚ ਮੂੰਹ ਵੇਖਣ ਨਾਲ ਕੀ ਹੋ ਜਾਏਗਾ?
ਹੂੰ। ਹੂੰ।
ਹੈਂ?
ਸਹੀ ਗੱਲ ਹੈ।
ਨਾਲੇ ਆਂਦੇ ਨਹੀਂ, ਸੋਹਣੀ ਸੂਰਤ ਰੱਬ ਬਣਾਈ ਤੇ ਬੇਈਮਾਨ ਨੇ ਭੰਨ ਗਵਾਈ।
ਹੂੰ। ਹੂੰ।
ਹੈਂ?
ਸਹੀ ਗੱਲ ਹੈ।
ਸਮਝ ਲੱਗੀ? ਇਹ ਜਿਹੜਾ ਤਨ ਆਪਾਂ ਸੱਜਦੇ ਸਵਰਨੇ ਫਿਰਨੇ ਆ ਨਾ, ਕੱਪੜੇ ਲੀੜੇ ਟੌਰ ਟੱਪੇ ਪਿੱਛੇ ਫਿਰਨੇ ਆ, ਇਹ ਬਰਬਾਦੀ ਦਾ ਕਾਰਨ ਜੇ, ਮੇਰੀ ਗੱਲ ਯਾਦ ਰੱਖਿਆ ਜੇ ਤੁਸੀਂ।
ਹਾਂਜੀ। ਹਾਂਜੀ। ਕਿਵੇਂ ਜੀ?
ਹਾਂ ਪੁੱਤਰ, ਮਿਹਨਤ ਕਰੋ, ਮਿਹਨਤ ਕਰੋਗੇ ਕੱਪੜਾ ਲੀੜਾ ਵੀ ਲਿਬੜੇਗਾ।
ਹਾਂਜੀ। ਹਾਂਜੀ। ਹੂੰ।
ਜੇ ਤੁਸੀਂ ਹੱਥ ਪੈਰ ਧੋਤੇ ਰੱਖੋਗੇ, ਮਿਹਨਤ ਕੰਮ ਤੁਸੀਂ ਕਰਨਾ ਨਹੀਂ, ਕੱਪੜਾ ਲੀੜਾ ਕਿੱਥੋਂ ਲਿਬੜੇਗਾ ਬਾਈ ਤੁਹਾਡਾ?
ਹੂੰ। ਸਹੀ ਗੱਲ ਹੈ।
ਤੁਸੀਂ ਵੇਖੀ ਜਾਂਦੇ ਵੀਹ ਵੀਹ ਮਿੰਟਾਂ ਬਾਅਦ ਸ਼ੀਸ਼ਾ। ਹੁਣ ਤੇ ਮੈਂ ਫੋਨਾਂ ਦੇ ਵਿੱਚ ਵੇਖਣਾ ਵਾਂ, ਡਿੰਗੇ ਸਿੱਧੇ ਮੂੰਹ ਬਣਾ ਬਣਾ ਵੇਂਦੀਆਂ ਨੇ ਫੋਨਾਂ ਦੇ ਵਿੱਚ ਵੀ ਹਾਂ ਵੀ ਆ ਸਾਡਾ ਕਿਤੇ ਵਾਲ ਤੇ ਨਹੀਂ ਖਿੱਲਰ ਗਿਆ, ਸਾਡਾ ਕਿਤੇ ਆਹ ਤੇ ਨਹੀਂ ਹੋ ਗਿਆ।
ਹੂੰ। ਹੂੰ। ਹਾਂਜੀ।
ਮਹਾਰਾਜ ਨੇ ਕਿਹਾ ਸੀ ਸਿਰ ਤੇ ਚੁੰਨੀ ਲੈ ਕੇ ਰੱਖੋ।
ਹਾਂਜੀ। ਹਾਂਜੀ।
ਹੁਣ ਚੁੰਨੀ ਕੌਣ ਸਿਰ ਤੇ ਲੈਂਦਾ ਹੀ ਬਾਈ?
ਕੋਈ ਵੀ ਨਹੀਂ।
ਹੈਂ?
ਸਹੀ ਗੱਲ ਹੈ।
ਮੈਂ ਨਾ ਕਰਮਾਂ ਵਾਲੀਆਂ ਨੇ ਜਿਨ੍ਹਾਂ ਨੂੰ ਵਧੀਆ ਸਿੱਖਿਆ ਦਿੱਤੀ, ਸਿਰ ਤੇ ਚੁੰਨੀਆਂ ਲੈਂਦੀਆਂ ਨੇ।
ਹਾਂਜੀ।